ਆਓ ਮੁਹਾਰਨੀ ਪੜ੍ਹੀਏ। ਅ, ਆ, ਏ, ਈ, ਉ, ਊ, ਏ, ਐ, ਓ, ਔ, ਅੰ, ਆਂ। ਇੱਕ ਵਾਰ ਫਿਰ ਆਪਾਂ ਪਹਿਲੀ ਲਾਈਨ ਪੜ੍ਹਾਂਗੇ ਕਿਉਂਕਿ ਇਹ ਆਵਾਜ਼ ਹੈ ਸਾਰੇ ਨੀਚੇ ਨੂੰ ਜਦੋਂ ਪੜ੍ਹਦੇ ਹਾਂ ਆਪਾਂ ਤਾਂ ਇਹ ਆਵਾਜ਼ ਸੇਮ ਰਹਿੰਦੀ ਹੈ। ਅ, ਆ, ਏ, ਈ, ਉ, ਊ, ਏ, ਐ, ਓ, ਔ, ਅੰ, ਆਂ। ਸ, ਸਾ, ਸ, ਸੀ, ਸੁ, ਸੂ, ਸੇ, ਸੈ, ਸੋ, ਸੌ, ਸੰ, ਸਾਂ। ਹ, ਹਾ, ਹੈ, ਹੀ, ਹੁ, ਹੂ, ਹੇ, ਹੈ, ਹੋ, ਹੌ, ਹੰ, ਹਾਂ। ਕ, ਕਾ, ਕ, ਕੀ, ਕੁ, ਕੂ, ਕੇ, ਕੈ, ਕੋ, ਕੌ, ਕੰ, ਕਾਂ। ਖ, ਖਾ, ਖ, ਖੀ, ਖੁ, ਖੂ, ਖੇ, ਖੈ, ਖੋ, ਖੌ, ਖੰ, ਖਾਂ। ਇਹ ਦੇਖੋ ਨੀਚੇ ਨੂੰ ਜੋ ਆਵਾਜ਼ ਹੈ ਇਹ ਸੇਮ ਰਹਿੰਦੀ ਹੈ। ਅ, ਸ, ਹ, ਕ, ਖ। ਆ ਨੀਚੇ ਨੂੰ ਆ ਦੀ ਆਵਾਜ਼ ਆਏਗੀ, ਕੰਨਾ ਆ ਦੀ ਆਵਾਜ਼ ਕੱਢਦਾ ਹੈ। ਆ, ਸਾ, ਹਾ, ਕਾ, ਖਾ, ਗਾ। ਇਸ ਤਰ੍ਹਾਂ ਹੀ ਏ, ਸ, ਹੈ, ਕ, ਖ, ਗ, ਇਸ ਤਰ੍ਹਾਂ। ਬਿਹਾਰੀ ਈ ਦੀ ਆਵਾਜ਼ ਕੱਢਦੇ। ਈ, ਸੀ, ਹੀ, ਕੀ, ਖੀ, ਗੀ।
ਔਂਕੜ ਉ, ਉ, ਸੁ, ਹੂ, ਕੁ, ਖੂ, ਗੁ, ਇਸ ਤਰ੍ਹਾਂ ਕਰਕੇ। ਦਲੈਂਕੜ ਇਸ ਤੋਂ ਦੀਰਘ ਆਵਾਜ਼ ਆਏਗੀ ਊ ਦੀ, ਪੂਰੀ ਤਰ੍ਹਾਂ ਮੂੰਹ ਆਪਣਾ ਗੋਲ ਹੁੰਦਾ। ਊ, ਸੂ, ਹੂ, ਕੁ, ਖੂ, ਗੁ, ਇਸ ਤਰ੍ਹਾਂ। ਏ, ਜਿਵੇਂ ਆਪਾਂ ਅੰਗਰੇਜ਼ੀ ਦੀ ਏ ਪੜ੍ਹਦੇ ਹਾਂ, ਉਸ ਤਰ੍ਹਾਂ ਆਵਾਜ਼ ਨੀਚੇ ਨੂੰ ਆਏਗੀ। ਏ, ਸੇ, ਹੇ, ਕੇ, ਖੇ, ਗੇ। ਇਹ ਦੀਰਘ ਆਵਾਜ਼ ਹੈ। ਐ, ਐ, ਸੈ, ਹੈ, ਕੈ, ਖੈ, ਗੈ। ਓ, ਹੋੜੇ ਦੀ ਆਵਾਜ਼ ਆਉਂਦੀ ਹੈ ਓ। ਓ, ਸੋ, ਹੋ, ਕੋ, ਖੋ, ਗੋ। ਕਨੌੜਾ ਔ, ਪੂਰੇ ਤਰ੍ਹਾਂ ਮੂੰਹ ਆਪਣਾ ਖੁੱਲ੍ਹਦਾ। ਔ, ਸੌ, ਹੌ, ਕੌ, ਖੌ, ਗੌ, ਕੌ। ਅੰਗ, ਟਿੱਪੀ ਦੀ ਆਵਾਜ਼। ਅੰਗ, ਸੰਗ, ਹੰਗ, ਕੰਗ, ਖੰਗ, ਗੰਗ, ਕੰਗ। ਕੰਨਾਂ ਉੱਤੇ ਬਿੰਦੀ ਆ। ਆ, ਸਾਂ, ਹਾਂ, ਕਾਂ, ਖਾਂ, ਗਾਂ, ਕਾਂ। ਤੇ ਇਸ ਤਰ੍ਹਾਂ ਆਪਾਂ ਅੱਗੇ ਵੀ ਆਪਾਂ ਮੁਹਾਰਨੀ ਪੜ੍ਹਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਇਸ ਤਰ੍ਹਾਂ ਦੀ ਹੋਰ ਮੁਹਾਰਨੀ। ਆਪਾਂ ਕਿਹੜਾ ਸਿੱਧੀ ਪੜ੍ਹਨੀ ਹੈ, ਉਸ ਤੋਂ ਬਾਅਦ ਆਪਾਂ ਨੀਚੇ ਨੂੰ ਪੜ੍ਹਾਂਗੇ, ਨੀਚੇ ਨੂੰ ਸੇਮ ਆਵਾਜ਼ ਆਏਗੀ। ਤੇ ਇਸ ਤਰ੍ਹਾਂ ਹੋਰ ਵੀਡੀਓ ਦੇਖਣ ਲਈ ਸਾਡਾ YouTube channel Meri Boli Punjabi subscribe ਕਰੋ ਜੀ।